ਦੋ ਧਿਰਾਂ 'ਚ ਹੋਈ ਖੂਨੀ ਝੜਪ।
ਅਤੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਲੜਾਈ ਝਗੜੇ ਬਾਰੇ। ਅਤੇ ਉਹ ਜਿਹੜੇ ਸਾਡੇ ਨਾਲ ਲੜ ਰਹੇ ਸੀ ਅਤੇ ਉਹ ਜਿਹੜੇ ਜਦੋਂ ਬਾਹਰੋਂ ਆਏ ਤਾਂ ਉਹ ਕੰਧਾਂ ਉੱਪਰ ਦੀ ਟੱਪੇ ਅਤੇ ਉਹਨਾਂ ਨੇ ਸਾਡੇ ਗੇਟ ਦੀ ਭੰਨ ਤੋੜ ਕੀਤੀ।
ਇੱਕ ਪਰਿਵਾਰ ਦੇ 7 ਜੀਅ ਹੋਏ ਜ਼ਖਮੀ।
ਉਹਦਾ ਖਾਣਾ ਖੂਣਾ ਖਾ ਰਹੇ ਤੇ ਲਾਈਟਾਂ ਲੱਗੀਆਂ ਰਹਿੰਦੀਆਂ। ਕੰਧ ਦਾ ਚਾਰ ਬੰਦੇ, ਦੋ ਬੰਦੇ ਉੱਪਰ ਟੱਪ ਗਏ ਜੀ ਕੰਧਾਂ ਤੋਂ। ਬਾਕੀ ਜਦੋਂ ਬਾਹਰ ਖੋਲ੍ਹਦਾ ਸਾਡਾ ਜੀ, ਬਾਹਰ ਲੱਗਿਆ ਹੋਇਆ ਸੀ ਕੁੰਡਾ, ਬਾਹਰ ਖੋਲ੍ਹ ਕੇ 10-12 ਜਣੇ ਅੰਦਰ ਡਿੱਗ ਪਏ ਸਾਡੇ ਤਾਂ। ਮੇਰੀ ਬੇਟੀ ਦੇ ਸੱਟ ਲੱਗ ਗਈ ਜੀ, ਮੇਰੇ ਘਰ ਵਾਲੀ ਹੈ ਜੀ।
ਦੇਖੋ ਕਿਸ ਗੱਲ ਨੂੰ ਲੈ ਕੇ ਪਿਆ ਰੌਲਾ।
ਮੇਰੇ ਡੈਡੀ 'ਤੇ ਹਮਲਾ ਕੀਤਾ, ਮੇਰੇ 'ਤੇ ਪਿਸਤੌਲ ਰੱਖਿਆ ਉਹਨਾਂ ਨੇ। ਹਾਂਜੀ, ਅਤੇ ਮੇਰੀ ਮੰਮੀ ਸੱਟਾਂ ਮਾਰਨ ਲੱਗ ਗਏ, ਮੇਰੀ ਮੰਮੀ 'ਤੇ ਕਿਰਪਾਨ ਮਾਰੀ ਸਿਰ 'ਚ।
ਜਦੋਂ ਉਹ ਸਾਡੇ ਨਾਲ ਗਲਤ ਸਲੂਕ ਕੀਤੇ ਉਹਨਾਂ ਨੇ ਤਾਂ ਸਾਡੇ ਮੰਮੀ ਡੈਡੀ ਸਾਨੂੰ ਛੁਡਾ ਰਹੇ ਸੀ ਅਤੇ ਮੇਰੇ ਚਾਚਾ ਚਾਚੀ ਸਾਨੂੰ ਛੁਡਾ ਰਹੇ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਉਹਨਾਂ ਦੀ ਅਤੇ ਬਹੁਤ ਹੀ ਝਗੜਾ ਹੋਇਆ ਉੱਥੇ ਅਤੇ ਉਹਨਾਂ ਲਵੇ ਕਿਰਪਾਨਾਂ ਸੀ ਅਤੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ।
ਪਰਸੋਂ ਰਾਤ ਨੂੰ ਮੈਨੂੰ ਫੋਨ ਆਇਆ 9:15 ਵਜੇ ਵੀ ਰਮਦਾਸੀਆਂ ਵਿਹੜੇ ਬਹੁਤ ਵੱਡੀ ਲੜਾਈ ਹੋ ਗਈ।
ਪੁਲਿਸ ਵਾਲਾ ਇੱਕ ਬੰਦਾ ਵੀ ਇੱਥੇ ਆ ਕੇ ਸਾਡਾ ਕੋਈ ਬਿਆਨ ਨਹੀਂ ਲੈ ਰਹੇ ਹੈਗੇ।
ਇੰਨਾ ਜ਼ਿਆਦਾ ਮਨ ਦੁਖੀ ਹੋਇਆ ਜਦ ਕੁੜੀਆਂ ਨੇ ਵਿਚਾਰੀਆਂ ਨੇ ਆਪਦੇ ਹਾਲਾਤ ਦਿਖਾਏ। ਮੈਂ ਤਾਂ ਸਰ ਇਹ ਚਾਹੁੰਦਾ ਵੀ ਦੇਖੋ, ਪਰਸੋਂ ਦਾ ਕਾਂਡ ਹੈ ਇਹ 1 ਤਰੀਕ ਦਾ, ਪਰ ਪੁਲਿਸ ਪ੍ਰਸ਼ਾਸਨ ਤੇ ਜੇ ਆਪਾਂ ਆ ਜਾਈਏ, ਇੱਕ ਵੀ ਨੁਮਾਇੰਦਾ ਇੱਥੇ ਕੋਈ ਪਹੁੰਚਿਆ ਨਹੀਂ।
ਮੈਂ ਪੁੱਛਿਆ ਵੀ ਕਾਰਨ ਕੀ ਹੈ, ਕਹਿੰਦੇ ਕਾਰਨ ਦਾ ਸਾਨੂੰ ਨਹੀਂ ਪਤਾ ਜੀ, ਇੱਕੋ ਲਖਤ ਆਏ, ਬਾਹਰ ਉੱਪਰ ਦੀ ਦੋ ਬੰਦਿਆਂ ਨੇ ਖੋਲ੍ਹਿਆ, ਆ ਕੇ 10-11 ਬੰਦੇ ਅੰਦਰ ਆ ਕੇ ਵੜ ਕੇ ਹਥਿਆਰਾਂ ਸਮੇਤ ਵੀ ਕਿਰਪਾਨਾਂ ਨਾਲ ਸਾਡੇ ਤੇ ਹਮਲਾ ਕਰਤਾ ਜੀ।
ਬਹੁਤ ਮਾੜੀ ਗੱਲ ਹੈ। ਇਹਦਾ ਮਤਲਬ ਕੀ ਹੈ ਵੀ ਫਿਰ ਹੁਣ ਗਰੀਬ ਲੋਕਾਂ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ। ਜਾਂ ਤਾਂ ਪੈਸੇ ਵਾਲੇ ਦਾ ਟਾਈਮ ਹੈ ਜਾਂ ਫਿਰ ਸਿਫਾਰਸ਼ੀ ਬੰਦੇ ਦਾ ਟਾਈਮ ਹੈ।
ਜਿਹੜੇ ਬੰਦਿਆਂ ਨੇ ਇਹ ਕੰਮ ਕਰਿਆ ਉਹਨਾਂ 'ਚ ਦੋ ਤਿੰਨ ਮੁੰਡੇ ਪਹਿਲਾਂ ਵੀ ਗੁੰਡਾਗਰਦੀ ਕਰ ਗਏ, ਪੁਲਿਸ ਨੇ ਉਹਨਾਂ ਨੂੰ ਨੱਥ ਨਹੀਂ ਪਾਈ। ਜੇ ਉਹਨਾਂ ਨੂੰ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੁੰਦਾ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ।
ਹਾਂਜੀ, ਪਿਛਲੇ ਦਿਨੀ ਇੱਕ ਜਨਾਲ ਪਿੰਡ ਵਿੱਚ ਲੜਾਈ ਝਗੜਾ ਹੋਣ ਕਾਰਨ ਸੁਨਾਮ ਹਸਪੀਟਲ ਦਾਖਲ ਹੋਏ ਸੀ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਰੈਲੀਵੈਂਟ ਸੈਕਸ਼ਨ ਦੇ ਵਿੱਚ 6 ਬੰਦਿਆਂ ਦੇ ਖਿਲਾਫ FIR ਦਰਜ ਕਰ ਦਿੱਤੀ ਗਈ ਹੈ।
ਦਿੜਬਾ ਦੇ ਪਿੰਡ ਜਨਾਲ 'ਚ ਖੂਨੀ ਲੜਾਈ ਸਾਹਮਣੇ ਆਈ ਹੈ, ਜਿੱਥੇ ਇੱਕ ਦਲਿਤ ਭਾਈਚਾਰੇ ਵੱਲੋਂ ਦੂਸਰੀ ਧਿਰ ਤੇ ਇਲਜ਼ਾਮ ਲਗਾਏ ਕਿ ਦੇਰ ਰਾਤ ਸਾਡੇ ਘਰ ਕੁਝ ਵਿਅਕਤੀਆਂ ਵੱਲੋਂ ਕੰਧਾਂ ਟੱਪ ਕੇ ਸਾਡੇ ਉੱਪਰ ਹਮਲਾ ਕਰ ਦਿੱਤਾ। ਅਸੀਂ ਆਪਣੇ ਘਰ ਵਿੱਚ ਰੋਟੀ ਖਾ ਰਹੇ ਸੀ, ਜਿੱਥੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਅਚਾਨਕ ਹਮਲਾ ਕਰਕੇ ਸਾਡੀ ਕੁੱਟਮਾਰ ਕੀਤੀ ਹੈ। ਉਹਨਾਂ ਕਿਹਾ ਕਿ ਹਮਲਾ ਕਰਨ ਵਾਲੇ ਵਿਅਕਤੀ ਸਾਡੇ ਪਿੰਡ ਦੇ ਹੀ ਨੇ, ਜਿਨ੍ਹਾਂ ਨਾਲ ਕੋਈ ਸਾਡੀ ਰੰਜਿਸ਼ ਨਹੀਂ, ਪਰੰਤੂ ਫਿਰ ਵੀ ਉਹਨਾਂ ਨੇ ਪਤਾ ਨਹੀਂ ਕਿਉਂ ਸਾਡੇ ਤੇ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਉਕਤ ਵਿਅਕਤੀ ਸੁਨਾਮ ਸਿਵਲ ਹਸਪਤਾਲ ਦਾਖਲ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉਧਰ ਪਿੰਡ ਦੇ ਸਾਬਕਾ ਸਰਪੰਚ ਗੁਰਜੀਤ ਸਿੰਘ ਜੀਤੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਪਿੰਡ ਦੇ ਇਹ ਸ਼ਰੀਫ ਲੋਕ ਨੇ, ਜਿਨ੍ਹਾਂ ਨੂੰ ਕੁਝ ਪਿੰਡ ਦੇ ਹੀ ਘਟੀਆ ਕਿਸਮ ਦੇ ਵਿਅਕਤੀਆਂ ਨੇ ਤੰਗ ਪਰੇਸ਼ਾਨ ਕਰਦੇ ਨੇ ਅਤੇ ਜਿਨ੍ਹਾਂ ਦੀ ਕੁੱਟਮਾਰ ਕੀਤੀ ਹੈ। ਉਹਨਾਂ ਨੇ ਮੰਗ ਕੀਤੀ ਕਿ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਨ੍ਹਾਂ ਵਿਅਕਤੀਆਂ ਨੇ ਹਮਲਾ ਕੀਤਾ, ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਦਿੜਬਾ ਦੇ SHO Kamaldeep Singh ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀ ਪਿੰਡ ਜਨਾਲ 'ਚ ਦੋ ਧਿਰਾਂ ਦੀ ਲੜਾਈ ਹੋਈ ਸੀ, ਜਿਸ ਦੇ ਸਬੰਧ 'ਚ ਉਕਤ ਧਿਰ ਜੋ ਸੁਨਾਮ ਸਿਵਲ ਹਸਪਤਾਲ ਦਾਖਲ ਹੈ, ਉਹਨਾਂ ਦੇ ਬਿਆਨ ਦਰਜ ਕਰਕੇ ਦੂਸਰੀ ਧਿਰ ਦੇ 6 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ, ਜੋ ਕਿ ਉਹ ਵੀ ਜਨਾਲ ਪਿੰਡ ਦੇ ਰਹਿਣ ਵਾਲੇ ਨੇ। ਅਗਲੀ ਤਫਤੀਸ਼ ਜਾਰੀ ਹੈ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਤਹਿਤ ਕਾਰਵਾਈ ਕੀਤੀ ਜਾਵੇਗੀ।
ਰਸ਼ਦੀਪ ਕੌਰ ਜੀ।
ਇਹ ਜਿਹੜੀ ਤੁਹਾਡੀ ਕੁੱਟਮਾਰ ਹੋਈ ਹੈ, ਕੀ ਕਾਰਨ ਹੋਇਆ, ਘਟਨਾ ਹੋਈ ਹੈ, ਕਿਹੜੇ ਪਿੰਡ ਦੇ ਰਹਿਣ ਵਾਲੇ, ਸਾਰੀ ਗੱਲ ਦੱਸੋ।
ਜਨਾਲ ਪਿੰਡ ਦੇ ਰਹਿਣ ਵਾਲੇ ਹਾਂ ਜੀ ਅਸੀਂ। ਅਸੀਂ ਸ਼ਾਮ ਨੂੰ ਤਕਰੀਬਨ 9:30 ਵਜੇ ਰੋਟੀ ਬਣਾ ਰਹੇ ਸੀ ਅਤੇ ਮੰਮੀ ਡੈਡੀ ਰੋਟੀ ਖਾ ਰਹੇ ਸੀ ਅਤੇ ਸਾਨੂੰ ਕੁਛ ਵੀ ਨਹੀਂ ਪਤਾ ਸੀ ਲੜਾਈ ਝਗੜੇ ਬਾਰੇ। ਅਤੇ ਉਹ ਜਿਹੜੇ ਸਾਡੇ ਨਾਲ ਲੜ ਰਹੇ ਸੀ ਅਤੇ ਉਹ ਜਿਹੜੇ ਜਦੋਂ ਬਾਹਰੋਂ ਆਏ ਤਾਂ ਉਹ ਕੰਧਾਂ ਉੱਪਰ ਦੀ ਟੱਪੇ ਅਤੇ ਉਹਨਾਂ ਨੇ ਸਾਡੇ ਗੇਟ ਦੀ ਭੰਨ ਤੋੜ ਕੀਤੀ ਅਤੇ ਜਦੋਂ ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਸਲੂਕ ਕੀਤੇ ਅਤੇ ਉਹਨਾਂ ਨੇ ਜਦੋਂ ਸਾਡੇ ਨਾਲ ਗਲਤ ਸਲੂਕ ਕੀਤੇ ਉਹਨਾਂ ਨੇ, ਤਾਂ ਸਾਡੇ ਮੰਮੀ ਡੈਡੀ ਸਾਨੂੰ ਛੁਡਾ ਰਹੇ ਸੀ ਅਤੇ ਮੇਰੇ ਚਾਚਾ ਚਾਚੀ ਸਾਨੂੰ ਛੁਡਾ ਰਹੇ ਸੀ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਮਾਰ ਕੀਤੀ ਉਹਨਾਂ ਦੀ ਅਤੇ ਬਹੁਤ ਹੀ ਝਗੜਾ ਹੋਇਆ ਉੱਥੇ ਅਤੇ ਉਹਨਾਂ ਲਵੇ ਕਿਰਪਾਨਾਂ ਸੀ ਅਤੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ।
ਕਿੰਨੇ ਬੰਦੇ ਸੀਗੇ?
ਕਾਫੀ ਬੰਦੇ ਸੀਗੇ ਉਹ ਤਾਂ।
ਕਿੱਥੇ ਦੇ ਰਹਿਣ ਵਾਲੇ ਨੇ ਉਹ ਬੰਦੇ?
ਜਨਾਲ ਦੇ ਹੀ ਰਹਿਣ ਵਾਲੇ ਨੇ ਜੀ, ਕੁਛ ਬਾਹਰੋਂ ਵੀ ਸੀ ਉਹਨਾਂ ਨਾਲ।
ਤੁਹਾਡੇ ਪਿੰਡ ਦੇ? ਤੇ ਜਦੋਂ ਉਹ ਆਏ ਨੇਗੇ, ਉਹਨਾਂ ਦੇ ਕੋਲ ਕੀ ਕੀ ਹਥਿਆਰ, ਕੀ ਕੀ ਕੁਛ ਸੀਗਾ ਉਹਨਾਂ ਕੋਲ?
ਕਿਰਪਾਨਾਂ ਵਗੈਰਾ ਸੀ, ਹੋਰ ਵੀ ਬਹੁਤ ਹਥਿਆਰ ਸੀ ਜੀ ਉਹਨਾਂ ਕੋਲ।
ਕੋਈ ਤੁਹਾਡੀ ਕੋਈ ਰੰਜਿਸ਼ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਜਾਂ ਵੈਸੇ ਹੀ ਹਮਲਾ ਕੀਤਾ?
ਵੈਸੇ ਹੀ ਹਮਲਾ ਕੀਤਾ ਉਹਨਾਂ ਨੇ ਜੀ ਸਾਡੇ 'ਤੇ।
ਹੁਣ ਕੋਈ ਸੁਣਵਾਈ ਹੋ ਰਹੀ ਹੈ ਤੁਹਾਡੀ?
ਨਹੀਂ ਜੀ, ਹਾਲੇ ਪੁਲਿਸ ਕੋਈ ਨਹੀਂ ਇੱਥੇ ਆਇਆ ਹੈਗਾ। ਸਾਨੂੰ ਪਰਸੋਂ ਸ਼ਾਮ ਦੇ ਹੋਸਪਿਟਲ ਆਏ ਹੋਏ ਹਾਂ, ਕੋਈ ਨਹੀਂ ਇੱਥੇ ਪੁਲਿਸ ਵਾਲਾ ਪਹੁੰਚਿਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਈ ਇੱਕ ਬੰਦਾ ਤਾਂ ਬਿਆਨ ਲੈ ਜੇ, ਸਾਡਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ ਹੈਗਾ। ਪੁਲਿਸ ਵਾਲਾ ਇੱਕ ਬੰਦਾ ਵੀ ਇੱਥੇ ਆ ਕੇ ਸਾਡਾ ਕੋਈ ਬਿਆਨ ਨਹੀਂ ਲੈ ਰਹੇ ਹੈਗੇ।
ਕਾਰਨ ਕੀ ਹੈ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਉਹ ਬੰਦੇ ਦੀ ਪਾਵਰ ਹੈ, ਕੋਈ ਕਿਸ ਤਰ੍ਹਾਂ?
ਨਹੀਂ ਜੀ, ਉਹਨਾਂ ਨੇ ਬਸ ਆ ਕੇ ਸਾਡੇ 'ਤੇ ਹਮਲਾ ਹੀ ਕੀਤਾ ਗਾ।
ਕੋਈ ਸਪੋਰਟ ਹੈ ਉਹਨਾਂ ਨੂੰ ਕਿਸੇ ਬੰਦੇ ਦੀ?
ਹਾਂਜੀ।
ਕੌਣ ਬੰਦੇ ਨੇ ਉਹ ਜਿਨ੍ਹਾਂ ਦੀ ਸਪੋਰਟ ਹੈ, ਕੁਛ ਪਤਾ ਤੁਹਾਨੂੰ?
ਨਹੀਂ, ਉਹਨਾਂ ਦੇ ਆਪਦੇ ਰਿਸ਼ਤੇਦਾਰ ਨੇ ਜੀ ਕੁਝ, ਕੁਝ ਆਪ ਹੀ ਨੇ ਉਹ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ ਰਾਜੀ ਤੁਸੀਂ ਜਿਹੜੇ ਫੱਟੜ ਹੋ ਗਏ ਇਸ ਟਾਈਮ ਹਸਪਤਾਲ ਦੇ ਵਿੱਚ?
7 ਆ ਜੀ ਇੱਥੇ ਤਾਂ, ਬਾਕੀ ਕੁਛ ਘਰੇ ਨੇ ਜੀ।
ਇੱਕੋ ਪਰਿਵਾਰ ਦੇ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਕਾਰਵਾਈ ਦੀ ਉਹਨਾਂ ਖਿਲਾਫ?
ਹੁਣ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਜ਼ੁਲਮ ਕੀਤਾ ਜਾਵੇ ਅਤੇ ਉਹਨਾਂ ਨੂੰ ਜੇਲ੍ਹ ਹੋਵੇ ਜੀ।
ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਨਾਲ ਦੇ ਰਹਿਣ ਵਾਲੇ।
ਤੇ ਕੀ ਕਾਰਨ ਹੋਇਆ ਜੀ ਇਹ?
ਕਾਰਨ ਤਾਂ ਜੀ ਹੋਰ ਆ ਜੀ, ਉਹ ਤੁਹਾਨੂੰ ਅਸੀਂ ਤਾਂ ਅੰਦਰ 9, 9:30 ਵਜੇ ਉਹਦਾ ਖਾਣਾ ਖੂਣਾ ਖਾ ਲਏ, ਲਾਈਟ ਲੱਗੀਆਂ ਰਹਿੰਦੀਆਂ। ਸਾਡਾ ਤਾਂ ਚਾਰ ਬੰਦੇ, ਦੋ ਬੰਦੇ ਉੱਪਰ ਟੱਪ ਗਏ ਕੰਧਾਂ ਤੋਂ। ਬਾਕੀ ਜਦੋਂ ਬਾਹਰ ਖੋਲ੍ਹਦਾ ਸਾਡਾ ਜੀ, ਬਾਹਰ ਲੱਗਿਆ ਹੋਇਆ ਸੀ ਕੁੰਡਾ, ਬਾਹਰ ਖੋਲ੍ਹ ਕੇ 10-12 ਜਣੇ ਅੰਦਰ ਡਿੱਗ ਪਏ ਸਾਡੇ ਤਾਂ। ਮੇਰੀ ਬੇਟੀ ਦੇ ਉਹ ਕਰਨ ਲੱਗੇ ਜੀ, ਠੀਕ ਆ। ਮੇਰੇ ਘਰ ਵਾਲੀ ਆ ਜੀ, ਉਹਤੇ ਉਹ ਕਰਨ ਲੱਗੇ ਜੀ। ਬਾਕੀ ਸਾਨੂੰ ਰਬਾਰਾ ਉਹ ਰਾਫਲ ਦਿਖਾ ਰੌਂਪ ਦਿਖਾ ਕੇ ਰਵਾਰਾ ਜੀ, ਬਾਕੀ ਕਿਰਪਾਨਾਂ ਨੰਗੇ ਲੈ ਕੇ ਆ ਗਏ ਜੀ। ਸਾਡੇ ਹੁਣ ਡਰਾ ਡਰਾ ਕੇ ਸਾਡੇ ਪਰਿਵਾਰ ਦਾ ਸਾਰਾ ਦਾ ਬੁਰਾ ਹਾਲ ਕਰਤਾ ਜੀ।
ਇਹ ਤੁਹਾਡੇ ਜਿਹੜਾ ਹਮਲਾ ਕਰਿਆ ਹੈ, ਕੋਈ ਤੁਹਾਡੇ ਨਾਲ ਪੁਰਾਣੀ ਰੰਜਿਸ਼ ਸੀ ਜਾਂ ਕੋਈ ਲੜਾਈ ਝਗੜਾ ਕੋਈ?
ਹਾਂ ਜੀ। ਪੁਰਾਣੀ ਰੰਜਿਸ਼ ਦਾ ਕੋਈ ਪਤਾ ਹੀ ਨਹੀਂ ਹੈਗਾ ਜਦ ਉਹ ਜੀ, ਇਹਦਾ ਸਾਨੂੰ ਉਹਦੀ ਪਤਾ ਲੱਗਿਆ ਜੀ ਬਹੁਤ ਇੱਕ ਤਰੀਕ ਬਾਅਦ ਨੇ ਜਿਹਦੇ ਆ ਕੇ ਸਾਨੂੰ ਡਿੱਗ ਪਿਆ ਕੇ।
ਤੁਸੀਂ ਕੰਪਲੇਂਟ ਕਰਾਈ ਹੈ ਫਿਰ ਥਾਣੇ ਦੇ ਵਿੱਚ?
ਕਰਾਈ ਹੋਈ ਤਾਂ ਹੈਗੀ ਤੀ ਜੀ, ਆਏ ਨਹੀਂ ਹਾਲੇ ਤੱਕ, ਪਹੁੰਚਿਆ ਨਹੀਂ ਕੋਈ ਜੀ।
ਕੋਈ ਕਾਰਵਾਈ ਨਹੀਂ ਹੋਈ?
ਨਾ ਕੋਈ ਵਾਰ ਕਾਰਵਾਈ ਨਹੀਂ ਹੋਈ ਜੀ।
ਕਿੰਨੇ ਮੈਂਬਰ ਹੋ ਤੁਸੀਂ? ਇੱਕੇ ਪਰਿਵਾਰ ਦੇ ਮੈਂਬਰ ਹੋ?
ਹਾਂ, ਇੱਕ ਪਰਿਵਾਰ ਦੇ ਜੀ।
ਕਿੰਨੇ ਮੈਂਬਰ ਹੋ?
ਮੇਰੇ ਦੋ ਤਾਂ ਬੇਟੇ ਨੇ ਜੀ, ਆਹ ਇੱਕ ਮੇਰੀ ਬੇਟੀ ਆ, ਉਹ ਮੇਰੀ ਭਤੀਜੀ ਆ, ਆਹ ਮੇਰੇ ਘਰ ਵਾਲੀ ਆ, ਉਹ ਮੇਰੇ ਭਾਈ ਆ ਜੀ, ਚਾਚੇ ਦਾ ਮੁੰਡਾ।
ਸਾਰਿਆਂ ਦੇ ਸੱਟਾਂ ਮਾਰੀਆਂ?
ਹਾਂ, ਸਾਰੇ ਸੱਟਾਂ ਮਾਰ ਗਏ ਜੀ।
ਉਹ ਕਿੱਥੇ ਦਾਖਲ ਹੋ ਤੁਸੀਂ?
ਨਹੀਂ, ਇਹ ਸੁਨਾਮ ਦਾ ਦਾਖਲਾ ਜੀ।
ਕਿੱਥੇ ਦਾਖਲ? ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਇਹ ਜਿਹੜਾ ਤੁਹਾਡੇ ਤੇ ਇੱਕ ਸੱਟਾਂ ਫੱਟ ਲੱਗੀਆਂ ਨੇ, ਕਿਸ ਤਰ੍ਹਾਂ ਲੱਗੀਆਂ ਨੇ, ਕੀ ਕਾਰਨ ਹੈ?
ਅਸੀਂ ਸਾਰੇ ਜਣੇ ਬੈਠੇ ਸੀ ਤੇ ਕੀ ਨਾਮ ਆ, ਦੋ ਤਿੰਨ ਜਣੇ ਕੰਧ ਟੱਪ ਕੇ ਆਏ ਤੇ ਮੇਰੇ ਡੈਡੀ 'ਤੇ ਹਮਲਾ ਕੀਤਾ, ਮੇਰੇ 'ਤੇ ਪਿਸਤੌਲ ਰੱਖਿਆ ਉਹਨਾਂ ਨੇ। ਹਾਂਜੀ, ਤੇ ਮੇਰੀ ਮੰਮੀ ਸੱਟਾਂ ਮਾਰਨ ਲੱਗ ਗਏ, ਮੇਰੀ ਮੰਮੀ ਦੇ ਕਿਰਪਾਨ ਮਾਰੀ ਸਿਰ 'ਚ ਤੇ ਮੇਰੇ ਭਾਈ ਦੇ ਚਾਚੇ ਉਹ ਸਾਰੇ ਇਕੱਠੇ ਬੈਠੇ ਸੀ, ਦੀਦੀ ਹੋਰਾਂ ਦੇ ਬੈਠੇ ਬੈਠੇ ਸੀ, ਉਹਨਾਂ ਦੇ ਅੱਖ 'ਤੇ ਮਾਰੀ ਤੇ ਮੇਰੇ ਡੈਡੀ ਦੇ ਵੀ ਜ਼ਿਆਦਾ ਸੱਟਾਂ ਨੇ ਉਹਨਾਂ ਦੇ। ਤੇ ਜਦੋਂ ਅਸੀਂ ਇਕੱਠੇ ਬੈਠੇ ਸੀ, ਅਸੀਂ ਪਿਆਰ ਨਾਲ ਰੋਟੀ ਖਾ ਰਹੇ ਸੀ ਤੇ ਉਹਨਾਂ ਦੇ ਪਿਸਤੌਲ ਸੀ, ਦੋ ਤਿੰਨ ਜਣੇ ਕਿਰਪਾਨਾਂ ਸੀ, ਨੰਗੀਆਂ ਕਿਰਪਾਨਾਂ ਸੀ। ਬੈਠੇ ਸੀ ਅਸੀਂ ਆਪਦੇ ਮਤੇ ਨਾਲ, ਸਾਨੂੰ ਨੀ ਪਤਾ ਵੀ ਇੱਦਾਂ ਹੋਊਗਾ। ਤੇ ਮੇਰੇ ਪਿਸਤੌਲ ਰੱਖਿਆ, ਮੈਨੂੰ ਕਹਿੰਦੇ ਤੈਨੂੰ ਜਾਨੋਂ ਮਾਰਾਂਗੇ। ਸਾਨੂੰ ਪਤਾ ਵੀ ਨਹੀਂ ਸੀ ਵੀ ਇੱਦਾਂ ਹੋ ਜਾਊਗਾ। ਮੇਰੇ ਡੈਡੀ ਦੇ ਕਿਰਪਾਨਾਂ ਮਾਰੀ ਹੋਈ ਆਹ ਚੀਜ਼ਾਂ 'ਚ।
ਕਿੰਨੇ ਬੰਦੇ ਸੀ ਉਹ?
ਉਹ ਘੱਟੋ ਘੱਟ 10 ਬੰਦੇ ਸੀ ਜਿਹੜੇ ਨਿਗਾਹ 'ਚ ਨੇ, ਬਾਕੀ ਜਿਹੜੇ ਉਹਨਾਂ ਦੇ ਸਾਰਾ ਕੁਛ ਸੀ ਜੀ।
ਹਥਿਆਰ ਹਥਿਊਰ ਸਾਰਾ ਕੁਛ ਕੀ ਸੀ ਸਮਾਨ?
ਉਹਨਾਂ ਦੇ ਦੇਸੀ ਕੱਟਾ ਸੀ, ਕਿਰਪਾਨਾਂ ਨੰਗੀਆਂ ਸੀ ਸਾਰਿਆਂ ਦੇ, ਰਾੜਾਂ ਸੀ। ਮੇਰੇ ਆਹ ਚੀਜ਼ ਮਾਰ ਛੱਡਦਾ, ਰਾੜ ਮਾਰੀ ਹੋਈ ਆ, ਆਹ ਚਾਰ ਕਿਰਪਾਨ ਮਾਰੀ ਹੋਈ ਆ। ਮੇਰੇ ਵਿੱਚ 15 ਟਾਂਕੇ ਲੱਗੇ ਹੋਏ ਨੇ ਘੱਟੋ ਘੱਟ।
ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ 7 ਜਣੇ ਸੱਟਾਂ ਵੱਜੀਆਂ ਨੇ ਤੇ ਬਾਕੀ ਮੇਰੀ ਭੈਣ ਦੇ ਗੁੰਮ ਸੱਟਾਂ ਨੇ, ਮੇਰੀ ਮਾਸੀ ਦੇ ਗੁੰਮ ਸੱਟਾਂ ਨੇ, ਆਹ ਉਂਗਲ ਟੁੱਟੀ ਹੋਈ ਉਹਨਾਂ ਦੀ।
ਕਾਰਨ ਕੀ ਹੋਇਆ? ਕੋਈ ਤੁਹਾਡੇ ਨਾਲ ਰੰਜਿਸ਼ ਆ ਪੁਰਾਣੀ ਜਾਂ ਕੋਈ?
ਨਹੀਂ, ਕੁਝ ਵੀ ਨਹੀਂ, ਉਹ ਤਾਂ ਪਹਿਲੀ ਪਤਾ ਹੀ ਨਹੀਂ ਲੱਗਿਆ ਹੁੰਦਾ, ਇਹ ਤਾਂ ਬੈਠੇ ਸੀ ਕੁਦਰਤੀ, ਉਹਨਾਂ ਲੜਾਈ ਦੀ ਨਹੀਂ ਪਤਾ।
ਹਮਲਾ ਕਰਿਆ?
ਹਾਂਜੀ, ਹਮਲਾ ਕੀਤਾ ਬਹੁਤ ਭੈੜਾ ਜੀ।
ਕਿੱਥੇ
ਅਸੀਂ ਜਨਾਲ ਰਹਿੰਦੇ ਹਾਂ ਰਵਿਦਾਸ ਮੰਦਰ ਸਾਹਮਣੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿਣਾ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਪਰਚਾ ਹੋਵੇ, ਉਹਨਾਂ ਦੀ ਜਿੰਨੀ ਜਿੰਨੀ ਕਾਰਵਾਈ ਬਣਦੀ ਆ।
ਮੈਟਰ ਤਾਂ ਇਹ ਜੀ, ਪਰਸੋਂ ਰਾਤ ਨੂੰ ਮੈਨੂੰ ਫੋਨ ਆਇਆ 9:15 ਵਜੇ ਵੀ ਰਮਦਾਸੀਆਂ ਵਿਹੜੇ ਬਹੁਤ ਵੱਡੀ ਲੜਾਈ ਹੋ ਗਈ, ਵੀ ਸਰਪੰਚ ਸਾਹਿਬ ਤੁਸੀਂ ਉੱਥੇ ਪਹੁੰਚੋ। ਮੈਂ ਜਦੋਂ ਗਿਆ ਜੀ ਉੱਥੇ ਇਹ ਤਕਰੀਬਨ 8-9 ਬੰਦੇ ਡਾਕਟਰ ਸਾਹਿਬ ਪੱਟੀਆਂ ਕਰ ਰਹੇ ਸੀ ਇਹਨਾਂ ਦੇ ਜੀ, ਤਕਰੀਬਨ ਬਹੁਤ ਵੱਡੇ ਵੱਡੇ ਇਹਨਾਂ ਦੇ ਸਾਰਿਆਂ ਦੇ ਜ਼ਖਮ ਸੀ। ਇਹ ਕੁੜੀ ਇੱਕ ਬੇਹੋਸ਼ ਸੀ ਜੀ ਤੇ ਇਸ ਨੂੰ ਜਦੋਂ ਦੇਖਿਆ ਕੋਈ ਬੋਲ ਨਹੀਂ ਰਹੀ ਸੀ ਜੀ। ਦੂਜੀ ਕੁੜੀ ਦੇ ਅੱਖ ਤੇ ਸੱਟ ਤੀ ਜੀ। ਸਾਰਿਆਂ ਦੇ ਤਕਰੀਬਨ ਸਾਰਿਆਂ ਦੇ ਸੱਟਾਂ ਦੀਆਂ ਜੀ, ਸੱਟਾਂ ਵੀ ਤਕਰੀਬਨ ਬਹੁਤ ਬੁਰੀ ਤਰ੍ਹਾਂ ਮਾਰੀਆਂ ਹੋਈਆਂ ਤੀਆਂ ਜੀ। ਮੈਂ ਪੁੱਛਿਆ ਵੀ ਕਾਰਨ ਕੀ ਹੈ, ਕਹਿੰਦੇ ਕਾਰਨ ਦਾ ਸਾਨੂੰ ਨਹੀਂ ਪਤਾ ਜੀ, ਇੱਕੋ ਲਖਤ ਆਏ, ਬਾਹਰ ਉੱਪਰ ਦੀ ਦੋ ਬੰਦਿਆਂ ਨੇ ਖੋਲ੍ਹਿਆ, ਆ ਕੇ 10-11 ਬੰਦੇ ਅੰਦਰ ਆ ਕੇ ਵੜ ਕੇ ਹਥਿਆਰਾਂ ਸਮੇਤ ਵੀ ਕਿਰਪਾਨਾਂ ਨਾਲ ਸਾਡੇ ਤੇ ਹਮਲਾ ਕਰਤਾ ਜੀ। ਚਲੋ ਉਦੋਂ ਜਲਦਬਾਜ਼ੀ ਤੀ ਜੀ, ਜਲਦਬਾਜ਼ੀ 'ਚ ਮੈਂ ਇਹਨਾਂ ਨੂੰ ਗੱਡੀ ਦਾ ਪ੍ਰਬੰਧ ਕਰਕੇ ਦਿੱਤਾ ਜੀ, ਦੋ ਗੱਡੀਆਂ ਦਾ, ਬੰਦੇ ਕਾਫੀ ਤੇ ਜੀ, ਦੋ ਗੱਡੀਆਂ ਦਾ ਪ੍ਰਬੰਧ ਕਰਕੇ ਜੀ ਇਹਨਾਂ ਨੂੰ ਆਪਣਾ ਸਿਵਲ ਹਸਪੀਟਲ ਸੁਨਾਮ ਪਹੁੰਚਦੇ ਕਰਿਆ ਜੀ।
ਕਿੰਨੇ ਬੰਦੇ ਸੀਗੇ ਜੀ ਹਮਲਾ ਕਰਨ ਵਾਲੇ ਬੰਦੇ?
ਹਮਲਾ ਕਰਨ ਵਾਲੇ ਤਾਂ ਇਹਨਾਂ ਨੂੰ ਪਤਾ ਜੀ, ਮੈਂ ਤਾਂ ਜਦੋਂ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਤੇ ਮੌਕੇ ਤੇ ਉਦੋਂ ਗਏ।
ਲੜਾਈ ਦੀ ਕੋਈ ਵਜ੍ਹਾ ਤੁਹਾਨੂੰ ਪਤਾ ਲੱਗੀ ਹੋਵੇ?
ਲੜਾਈ ਦੀ ਤਕਰੀਬਨ ਕੋਈ ਵਜ੍ਹਾ ਨਹੀਂ ਜੀ, ਇਹ ਤਾਂ ਪਿੰਡਾਂ 'ਚ ਹੁਣ ਕੋਈ ਚੱਲਦੀ ਨਹੀਂ ਜੀ, ਹੁਣ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਕੋਈ ਇਹਨਾਂ ਦਾ ਆਪਦਾ ਕੋਈ ਨਿੱਜੀ ਰੰਜਿਸ਼ ਹੋਵੇ। ਆਪਸ 'ਚ ਇਹਨਾਂ ਦੇ ਤਕਰੀਬਨ ਬਾਹਰ ਇੱਕ ਦੂਜੇ ਦੇ ਮੂਹਰੇ ਨੇ ਜੀ, ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਤੇ ਕੀ ਖੂਨੀ ਲੜਾਈ ਹੋਈ ਹੈ ਜੀ?
ਹਾਂਜੀ।
ਖੂਨੀ ਲੜਾਈ ਹੈ ਇਹ?
ਹਾਂਜੀ।
ਕਿੰਨੇ ਕੁ ਲੋਕ ਜ਼ਖਮੀ ਹੋਏ ਨੇ?
ਇਹ ਤਕਰੀਬਨ 8-9 ਬੰਦੇ ਜ਼ਖਮੀ ਨੇ ਜੀ ਇਹਦੇ 'ਚ। ਹਲੇ ਕੁਝ 2-3 ਬੰਦੇ ਤਾਂ ਘਰੇ ਆਏ ਵੀ ਨਹੀਂ, ਕਿਹੜੇ ਐਡਮਿਟ ਨਹੀਂ ਹੋਏ, 7 ਬੰਦੇ ਐਡਮਿਟ ਹੋਏ ਨੇ।
ਇਹਨਾਂ ਨੇ ਕੰਪਲੀਟ ਵੀ ਕਰਾਈ ਹੈ ਜੀ?
ਹਾਂਜੀ, ਉੱਥੇ ਥਾਣੇ SHO ਸਾਹਿਬ ਨਾਲ ਮੇਰੀ ਵੀ ਗੱਲ ਹੋਈ ਸੀ ਜੀ ਹੁਣ। ਮਾਂ ਜੀ ਸਰ ਐਂ ਕਰਕੇ ਵੀ ਕੱਲ੍ਹ ਦੇ ਬੰਦੇ ਪੇਸ਼ੈਂਟ ਪਰਸੋਂ ਦੇ ਉਰੇ ਪਏ ਨੇ ਜੀ, ਵੀ ਉਹਨਾਂ ਦਾ ਕੋਈ ਬੰਦਾ ਵੀ ਹਾਲੇ ਤੱਕ ਬਿਆਨ ਲੈਣ ਨਹੀਂ ਆਇਆ। ਉਹ ਕਹਿੰਦੇ ਜੀ ਸਾਡੀ CM duty ਲੱਗੀ ਹੋਈ ਸੀ, ਅਸੀਂ ਹੁਣ ਭੇਜਦੇ ਹਾਂ, ਵੀ ਲਾਜ਼ਮੀ ਭੇਜਾਂਗੇ, ਬਿਆਨ ਲਾਜ਼ਮੀ ਕਰਾਵਾਂਗੇ, ਬਾਕੀ ਤੁਹਾਡੇ ਸਾਹਮਣੇ ਜੀ।
ਸਰਪੰਚ ਸਾਹਿਬ, ਪਿੰਡ ਦੇ ਨੁਮਾਇੰਦੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਇਸ ਘਟਨਾ ਨੂੰ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਇਲਾਕੇ 'ਚ ਫੈਲਦੀਆਂ ਨੇ?
ਇਹ ਤਾਂ ਬਹੁਤ ਅਸਲੀ ਨਾ ਜੀ, ਉਹਦੇ 'ਚ ਜਿਹੜੇ ਬੰਦਿਆਂ ਨੇ ਇਹ ਕੰਮ ਕਰਿਆ ਉਹਨਾਂ 'ਚ 2-3 ਮੁੰਡੇ ਪਹਿਲਾਂ ਵੀ ਗੁੰਡਾਗਰਦੀ ਕਰ ਗਏ, police ਨੇ ਉਹਨਾਂ ਨੂੰ ਨੱਥ ਨਹੀਂ ਪਾਈ। ਜੇ ਉਹਨਾਂ ਨੂੰ ਪਰਚਾ ਦੇ ਕੇ ਉਹਨਾਂ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਹੁੰਦਾ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਪਰਚਾ ਉਹਨਾਂ ਤੇ ਪਹਿਲਾਂ ਵੀ ਹੋਏ ਹੋਇਆ ਹੈ, ਉਹਦੇ 'ਚ ਜੁਰਮ 'ਚ ਵਾਧਾ ਹੋਣਾ ਸੀ, ਉਹ ਹਲੇ police ਨੇ ਰੋਕ ਰੱਖਿਆ 3-4 ਮਹੀਨਿਆਂ ਤੋਂ। ਉਹ ਬੰਦੇ ਨੇ ਨਸ਼ੇੜੀ ਜੀ, ਚਿੱਟਾ ਚੁੱਟਾ ਪੀਂਦੇ ਨੇ, ਕੈਪਸੂਲ ਖਾਂਦੇ ਨੇ। ਇਹ ਸਾਡੇ ਪਿੰਡ 'ਚ ਤਕਰੀਬਨ 20-25 ਬੰਦਿਆਂ ਦੀ ਜੁੰਡਲੀ ਜੀ ਹੈ ਜਿਹੜੀ ਨੇ ਸਾਰਾ ਪਿੰਡ ਤਪਾ ਰੱਖਿਆ।
ਇਹ ਜਿਹੜੀਆਂ ਸੱਟਾਂ ਵੱਜੀਆਂ ਨੇ, ਇਹਨਾਂ ਦੇ ਵਿੱਚ ਕੁੜੀਆਂ ਵੀ ਹੈਗੀਆਂ ਸ਼ਾਮਲ ਨੇ?
ਹਾਂਜੀ, ਕੁੜੀਆਂ ਨਾਲ ਇਹਨਾਂ ਨੇ ਬਹੁਤ ਦੁਰਵਿਹਾਰ ਕਰਿਆ ਹੋਇਆ ਸੀ ਜੀ। ਜਦੋਂ ਮੈਂ ਦੇਖਿਆ ਇੱਕ ਕੁੜੀ ਦੇ ਤਾਂ ਦੰਦੀਆਂ ਵੀ ਵੱਢੀਆਂ ਹੋਈਆਂ ਜੀ।
ਜਦੋਂ ਮੈਂ ਦੇਖਿਆ ਉਹਦੇ ਨਿਸ਼ਾਨ ਵਿਚਾਰੀ ਦੇ, ਮੈਂ ਫਿਰ ਉੱਥੇ ਚਲੋ ਲੇਡੀਜ਼ ਦੀ ਮੈਂ ਕਿ ਸੋਚਿਆ ਵੀ ਮੈਂ ਦੇਖੇ, ਜਦੋਂ ਦੇਖਿਆ ਵਿਚਾਰੀ ਉਹਨਾਂ ਨੇ ਰੋ ਰੋ ਕੇ ਮੈਨੂੰ ਦਿਖਾਇਆ ਵੀ ਬਾਈ ਮੇਰੇ ਉਹ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਜੀ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ।
ਗੁਰਲਾਲ ਸਿੰਘ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਇੱਕ ਜਿਹੜੀ ਇਹ ਘਟਨਾ ਵਾਪਰੀ ਹੈਗੀ, ਇਹ ਘਟਨਾ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਇਹ ਸਰ ਬਹੁਤ ਮੰਦਭਾਗੀ ਘਟਨਾ ਹੈ। ਮੈਨੂੰ ਕੱਲ੍ਹ ਲਗਭਗ 3 ਕੁ ਵਜੇ ਪਤਾ ਲੱਗਿਆ ਸੀ ਮੇਰੇ ਮਿੱਤਰਾਂ ਤੋਂ। ਚਲੋ ਉਸ ਟਾਈਮ ਐਂ ਲੱਗਿਆ, ਮੈਂ ਰਹਿੰਦਾ ਪਟਿਆਲੇ ਅਤੇ ਇਲੈਕਸ਼ਨਾਂ ਕਰਕੇ 5-7 ਦਿਨਾਂ ਤੋਂ ਪਿੰਡ ਵੀ ਗੇੜਾ ਲੱਗਦਾ ਵੀ ਚਲੋ ਆਪ 'ਚ ਘਰਾਂ 'ਚ ਮਾੜੀ ਮੋਟੀ ਲੜਾਈ ਹੋਈ ਹੋਣੀ। ਸਾਨੂੰ ਤਾਂ ਬਾਈ ਗੋਡ ਹੁਣ ਆ ਕੇ ਉਰੇ ਪਤਾ ਲੱਗਿਆ ਵੀ ਦੇਖੋ 22-23 ਸਾਲ ਦੀ ਬੇਟੀ ਹੈ ਇੱਕ, ਇੱਕ ਬੇਟੀ 17-18 ਸਾਲ ਦੀ ਹੈ। ਕਿੰਨੀ ਮੰਦਭਾਗੀ ਘਟਨਾ ਹੈ ਵੀ ਇੱਕ ਐਸੀ ਹੋ ਕੇ ਆਪਦੇ ਵਿਹੜੇ ਦੇ ਵਿੱਚ ਹੀ ਐਡਾ ਅੱਤਿਆਚਾਰ ਕਰਨਾ। ਇੱਕ ਗਰੀਬ ਪਰਿਵਾਰ ਹੈ, ਮਿਹਨਤੀ ਪਰਿਵਾਰ ਹੈ, ਰੋਜ਼ਮੱਰਾ ਦੀਆਂ ਚੀਜ਼ਾਂ ਵਿਚਾਰੇ ਆਪਦਾ ਦਿਹਾੜੀ ਜੋਤਾ ਕਰਕੇ ਇਹ ਲੈ ਕੇ ਆਉਂਦੇ ਨੇ। ਇਹਨਾਂ ਦਾ ਰਿਕਾਰਡ ਚੈੱਕ ਕਰਿਆ ਜਾਵੇ, ਉਹਨਾਂ ਦਾ ਵੀ ਰਿਕਾਰਡ ਚੈੱਕ ਕਰਿਆ ਜਾਵੇ। ਇਹ ਵਿਚਾਰਾ ਜਿਹੜਾ ਪਰਿਵਾਰ ਹੈ ਬਹੁਤ ਮਿਹਨਤੀ ਹੈ ਅਤੇ ਕਦੇ ਕਿਸੇ ਨਾਲ ਲੜੇ ਨਹੀਂ, ਕਦੇ ਕਿਸੇ ਨਾਲ ਭਿੜੇ ਨਹੀਂ। ਮੈਂ ਕਹਿੰਦਾ ਕੋਈ ਇੱਕ ਜੀਵ ਨਹੀਂ ਛੱਡਿਆ, ਕਿਸੇ ਦੀ ਬਾਂਹ ਤੋੜੀ ਪਈ ਹੈ, ਕਿਸੇ ਦੇ 12 ਟਾਂਕੇ ਲੱਗੇ ਨੇ, ਉਹ ਚਾਚੀ ਦਾ ਸਿਰ ਖੋਲ੍ਹਿਆ ਪਿਆ। ਮੈਂ ਕਹਿੰਦਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਛੱਡਿਆ। ਇੰਨਾ ਜ਼ਿਆਦਾ ਮਨ ਦੁਖੀ ਹੋਇਆ ਜ਼ਿਆਦਾ ਕੁੜੀਆਂ ਨੇ ਵਿਚਾਰੀਆਂ ਨੇ ਆਪਦੇ ਹਾਲਾਤ ਦਿਖਾਏ। ਮੈਂ ਤਾਂ ਸਰ ਇਹ ਚਾਹੁੰਦਾ ਵੀ ਦੇਖੋ ਪਰਸੋਂ ਦਾ ਕਾਂਡ ਹੈ ਇਹ 1 ਤਰੀਕ ਦਾ, ਪਰ ਪੁਲਿਸ ਪ੍ਰਸ਼ਾਸਨ ਤੇ ਜੇ ਆਪਾਂ ਆ ਜਾਈਏ, ਇੱਕ ਵੀ ਨੁਮਾਇੰਦਾ ਇੱਥੇ ਕੋਈ ਪਹੁੰਚਿਆ ਨਹੀਂ। ਬਹੁਤ ਮਾੜੀ ਗੱਲ ਹੈ। ਇਹਦਾ ਮਤਲਬ ਕੀ ਹੈ ਵੀ ਫਿਰ ਹੁਣ ਗਰੀਬ ਲੋਕਾਂ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ। ਜਾਂ ਤਾਂ ਪੈਸੇ ਵਾਲੇ ਦਾ ਟਾਈਮ ਹੈ ਜਾਂ ਫਿਰ ਸਿਫਾਰਸ਼ੀ ਬੰਦੇ ਦਾ ਟਾਈਮ ਹੈ। ਦੇਖੋ ਇੰਨੀ ਘਟਨਾ ਮੈਂ ਕਹਿੰਦਾ ਮੈਂ ਦੇਖੀ ਨਹੀਂ ਵੀ ਸਾਰਾ ਪਰਿਵਾਰ ਦੇਖੋ ਉਰੇ ਬੈੱਡ ਘੱਟ ਪੈ ਰਹੇ ਨੇ, ਰਹਿੰਦੀ ਖੂੰਹਦੀ ਜਿਹੜੀ ਉਰੇ ਡਾਕਟਰਾਂ ਨੇ ਕਸਰ ਕੱਢਤੀ ਵੀ ਦਵਾਈ ਲੈਣ ਗਏ ਉਹਨਾਂ ਨੇ ਅਣਗੌਲਿਆ ਕਰਤਾ। ਕੀ ਇਹਨਾਂ ਦਾ ਕੋਈ ਜੁਰਮ ਹੈਗਾ ਵੀ ਇਹ ਦਿਹਾੜੀ ਜੋਤੇ ਵਾਲੇ ਬੰਦੇ ਨੇ? ਮਾੜੀ ਗੱਲ ਹੈ, ਡਾਕਟਰ ਦੀ ਵੀ ਬਹੁਤ ਮਾੜੀ ਗੱਲ ਹੈ ਵੀ ਇੱਕ ਪੂਰਾ ਪਰਿਵਾਰ ਉਰੇ ਪਿਆ ਹੋਵੇ, ਸਿਰ ਪਾਟੇ ਪਏ ਨੇ ਇਹਨਾਂ ਦੇ, ਖੂਨ ਨਾਲ ਲੱਥ-ਪੱਥ ਨੇ ਬੰਦੇ, ਉਹੀ ਕੱਪੜੇ ਹਾਲ ਤੱਕ ਇਹਨਾਂ ਨੇ ਚੇਂਜ ਵੀ ਨਹੀਂ ਕੀਤੇ ਵਿਚਾਰਿਆਂ ਨੇ। ਵੀ ਕਹਿਣ ਦਾ ਮਤਲਬ ਕੀ ਹੈ ਸਰ, ਇੰਨੀ ਗੁੰਡਾਗਰਦੀ, ਜਿਹੜੇ ਵੀ ਇਹਦੇ ਦੋਸ਼ੀ ਨੇ, ਕੋਈ ਵੀ ਹੈ, ਚਾਹੇ ਕੋਈ ਸਾਡੇ ਪਰਿਵਾਰ ਦੀ ਆ ਜੇ, ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ। ਜਿਵੇਂ ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸਿਆ ਵੀ ਗੁੰਡਾਗਰਦੀ ਕਰਦੇ ਨੇ, ਦੇਖੋ ਬਹੁਤ ਮਾੜੀ ਗੱਲ ਹੈ। ਇੱਕ ਪਿੰਡ ਦੇ ਵਿੱਚ ਰਹਿ ਕੇ ਇੱਕ ਆਂਢ ਗੁਆਂਢ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਹੀ ਆਪਾਂ ਆਹ ਚੀਜ਼ਾਂ ਕਰਨ ਲੱਗੇ। ਜੇ ਐਤਕੀ ਢਿੱਲ ਬਖਸ਼ੀ ਗਈ, ਮੈਨੂੰ ਐਂ ਲੱਗਦਾ ਵੀ ਜਿਹੜਾ ਅਗਲਾ ਉਹਨਾਂ ਦਾ ਟਾਰਗੇਟ ਹੈ ਉਹ ਬਹੁਤ ਗਲਤ ਹੋਊਗਾ, ਫਿਰ ਧਰਨੇ ਲੱਗਦੇ ਨੇ, ਉਹਦਾ ਕੋਈ ਫਾਇਦਾ ਨਹੀਂ। ਜੇ ਹੁਣ ਨੱਥ ਨਾ ਪਈ, ਮੈਨੂੰ ਲੱਗਦਾ ਨਹੀਂ ਵੀ ਕੋਈ ਹੱਲ ਹੋ ਜਾਊਗਾ। ਰਾਤ ਵੀ ਦੇਖੋ ਕਹਿੰਦੇ ਵਿਚਾਰੇ ਦੱਸ ਰਹੇ ਨੇ, ਇਹ ਕਹਿੰਦੇ ਰਾਤ ਧਮਕੀਆਂ ਦੇ ਕੇ, ਦੱਸੋ ਕੀ ਗੱਲ ਹੈ ਇਹ। ਅਸੀਂ ਅੱਜ ਆਏ ਹਾਂ, ਅਸੀਂ ਇਹਨਾਂ ਦੇ ਨਾਲ ਦਿਲੋਂ ਖੜੇ ਹਾਂ, ਜੋ ਵੀ ਸਾਤੋਂ ਸਰੂਗਾ, ਜੇ ਸਾਨੂੰ ਕੋਈ ਵੱਡੇ ਲੈਵਲ ਦਾ ਧਰਨਾ ਵੀ ਲਾਉਣਾ ਪੈ ਗਿਆ, ਅਸੀਂ ਲਾਵਾਂਗੇ ਆਪਣੇ ਵੱਲੋਂ, ਕਿਉਂਕਿ ਸਾਤੋਂ ਇਹ ਚੀਜ਼ ਦੇਖੀ ਨਹੀਂ ਜਾਂਦੀ। ਸਾਨੂੰ ਵੋਟਾਂ ਵਾਟਾਂ ਦੀ ਲੋੜ ਨਹੀਂ ਹੈਗੀ, ਅਸੀਂ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਾਂਗੇ, ਚਾਹੇ ਉਹਦੇ ਵਿੱਚ ਸਰ ਕੋਈ ਵੀ ਹੋਵੇ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਗਰੀਬ ਬੰਦਿਆਂ ਦਾ ਸਾਥ ਦਿਓ, ਮਿਹਨਤੀ ਲੋਕਾਂ ਦਾ ਸਾਥ ਦਿਓ, ਦਿਹਾੜੀਦਾਰ ਬੰਦਿਆਂ ਦਾ ਸਾਥ ਦਿਓ। ਪੈਸੇ ਵਾਲੇ ਲੋਕਾਂ ਦਾ ਟਾਈਮ ਹੈ, ਸਿਫਾਰਸ਼ੀ ਲੋਕਾਂ ਦਾ ਟਾਈਮ ਹੈ ਵੀ ਉਹ ਤੋਂ ਦੂਰ ਜਾ ਕੇ ਮੈਂ SHO ਸਾਹਿਬ ਨੂੰ ਬੇਨਤੀ ਕਰਦਾ ਕਿ ਉਰੇ ਆ ਕੇ ਮੌਕਾ ਤਾਂ ਦੇਖੋ, ਘੱਟੋ ਘੱਟ ਆ ਕੇ ਤੁਸੀਂ ਮੌਕਾ ਦੇਖੋ, ਮੌਕਾ ਦੇਖ ਕੇ ਤੁਹਾਡਾ ਖੂਨ ਖੌਲੂਗਾ। ਉਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ, ਉਹਨਾਂ ਨੂੰ ਫੜ ਕੇ ਅੰਦਰ ਸਿੱਟਿਆ ਜਾਵੇ, ਤਾਂ ਅੱਗੇ ਤੋਂ ਕੋਈ ਐਸੀ ਘਟਨਾ ਕਰਨ ਬਾਰੇ 10 ਵਾਰੀ ਸੋਚੇ।
ਸਰ ਤੁਸੀਂ
ਜਾਣ ਬੁੱਝ ਕੇ ਇਹ ਲੱਗਦਾ, ਦੇਖੋ ਤੀਜਾ ਦਿਨ ਆ ਗਿਆ ਜੀ ਅੱਜ, ਕੰਪਲੀਟ ਹੋਈ ਹੋਈ ਹੈ, ਪੂਰਾ ਟੱਬਰ ਉਰੇ ਵੱਢਿਆ ਪਿਆ ਹੈ। ਮਾੜੀ ਜੀ ਗੱਲ ਤੋਂ ਪਰਚਾ ਦਰਜ ਹੋ ਜਾਂਦਾ, ਮੈਨੂੰ ਚੰਗੀ ਨਹੀਂ ਲੱਗੀ ਗੱਲ ਇਹ। ਮੈਂ ਸਪੈਸ਼ਲ ਪਟਿਆਲੇ ਤੋਂ ਚੱਲ ਕੇ ਆਇਆ, ਸਰਪੰਚ ਸਾਹਿਬ ਨੂੰ ਨਾਲ ਲਿਆ, ਉਰੇ ਆ ਕੇ ਬਹੁਤ ਮਨ ਸਾਡਾ ਦੁਖੀ ਹੈ ਵੀ ਇੱਕ ਇੰਨੇ ਆਪਣੇ ਇਲਾਕੇ 'ਚ ਬਹੁਤ ਸੂਝਵਾਨ ਜਿਵੇਂ ਕਹਿ ਦਈਏ ਲੋਕ ਲਾ ਲਓ ਜਾਂ ਕੋਈ ਮੰਤਰੀ ਅਹੁਦੇ ਤੇ ਲਾ ਲਓ, ਇਹਨਾਂ ਤੱਕ ਹਾਲ ਤੱਕ ਵਿਚਾਰਿਆਂ ਦੀ ਕੋਈ ਸਾਰ ਲੈਣ ਤੱਕ ਨਹੀਂ ਪਹੁੰਚਿਆ। ਵੀ ਸਾਨੂੰ ਬਹੁਤ ਮਾੜਾ ਲੱਗਿਆ ਇਹ। ਪੁਲਿਸ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਸਾਰਾ ਅਣਗਹਿਲੀ ਸਮਝਦਾ ਮੈਂ ਤਾਂ ਇਹ ਚੀਜ਼ ਨੂੰ ਵੀ ਉਰੇ ਇੱਕ ਵੀ ਨੁਮਾਇੰਦਾ ਨਹੀਂ ਪਹੁੰਚਿਆ।
ਹਾਂਜੀ ਸਰ, ਇੱਕ ਹਮਲਾ ਹੋਣ ਦੀ ਘਟਨਾ ਸਾਹਮਣੇ ਆਈ ਸੀ ਜਨਾਲ ਪਿੰਡ 'ਚ, ਕੀ ਮੈਟਰ ਹੈ ਜੀ, ਕੀ ਕਾਰਵਾਈ ਹੋਈ ਹੈ?
ਹਾਂਜੀ, ਪਿਛਲੇ ਦਿਨੀ ਇੱਕ ਜਨਾਲ ਪਿੰਡ ਵਿੱਚ ਲੜਾਈ ਝਗੜਾ ਹੋਣ ਕਾਰਨ ਸੁਨਾਮ ਹਸਪੀਟਲ ਦਾਖਲ ਹੋਏ ਸੀ, ਜਿਨ੍ਹਾਂ ਦੇ ਅਸੀਂ ਬਿਆਨ ਲਿਖ ਕੇ ਰੈਲੀਵੈਂਟ ਸੈਕਸ਼ਨ ਦੇ ਵਿੱਚ 6 ਬੰਦਿਆਂ ਦੇ ਖਿਲਾਫ FIR ਦਰਜ ਕਰ ਦਿੱਤੀ ਗਈ ਆ ਅਤੇ ਜੋ ਮੁਕੱਦਮੇ ਦੀ ਤਫਤੀਸ਼ ਜਾਰੀ ਆ। ਜੋ ਮੁਕੱਦਮੇ ਦੇ ਵਿੱਚ ਅੱਗੇ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ, ਉਸ ਅਕੋਰਡਿੰਗ ਅਸੀਂ ਐਕਸ਼ਨ ਲਵਾਂਗੇ।